ਕਈ ਪ੍ਰਚਾਰਕ ਵੀ ਇਹ ਗੱਲ ਕਰਦੇ, ਕਹਿੰਦੇ ਵੀ ਜਿਹੜੀ ਗੁਰੂ ਕੀ ਬਾਣੀ ਹੈ ਉਹਦੇ 'ਚ ਹਰ ਸੰਤ ਨੂੰ, ਹਰ ਸਾਧ ਨੂੰ ਠੱਗ ਕਿਹਾ ਕਿਤੇ, ਹਰ ਮਹਾਤਮਾ, ਕਿਉਂਕਿ ਕਰਨੀ ਵਾਲੇ ਮਹਾਂਪੁਰਖ ਵੀ ਬੜੇ ਹੁੰਦੇ ਆ, ਭਜਨ ਵਾਲੇ ਬੰਦਗੀ ਵਾਲੇ ਵੀ ਬੜੇ ਹੁੰਦੇ ਆ। ਉਹਨਾਂ ਕੋਲ ਇੱਕੋ ਭਗਤ ਕਬੀਰ ਦਾ ਸ਼ਲੋਕ ਹੈ। ਭਗਤ ਕਬੀਰ ਸਾਹਿਬ ਦਾ ਸ਼ਲੋਕ ਪੜ੍ਹਦਿਆਂ ਕਹਿੰਦੇ ਆ, ਗਲੀਂ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਅਰਥ ਕਰਦਿਆਂ ਕਹਿੰਦੇ ਭਾਈ ਜਿਨ੍ਹਾਂ ਦੇ ਗਲ 'ਚ ਮਾਲਾ ਹੈ, ਇਸੇ ਪ੍ਰਕਾਰ ਹੱਥਾਂ 'ਚ ਮਾਲਾ ਫੜੀਆਂ ਨੇ, ਜਿਨ੍ਹਾਂ ਨੇ ਹੱਥ 'ਚ ਲੋਟੇ ਫੜੇ ਨੇ, ਚਿੱਟੇ ਕੱਪੜੇ ਪਾਏ, ਇੱਕੋ ਲੀਕ ਖਿੱਚ ਦਿੰਦੇ, ਕਹਿੰਦੇ ਉਹ ਸਾਰੇ ਠੱਗ ਹੀ ਨੇ। ਜਦੋਂ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਨੂੰ ਅਸੀਂ ਪੜ੍ਹਦੇ ਹਾਂ, ਉਹਦੇ ਅਰਥਾਂ ਨੂੰ ਵਿਚਾਰਦੇ ਹਾਂ, ਉਹਦੀ ਉਥਾਨਕਾ ਪੜ੍ਹਦੇ ਹਾਂ, ਬੜੀ ਸੁੰਦਰ ਉਥਾਨਕਾ ਉਹ ਸ਼ਬਦ ਦੀ ਹੈ। ਇੱਕ ਵਾਰ ਭਗਤ ਕਬੀਰ ਸਾਹਿਬ ਜੀ ਦੇ ਕੋਲ ਕੋਈ ਜਗਿਆਸੂ ਸ਼ਰਧਾਲੂ ਆਏ, ਮਨ ਦੇ ਵਿੱਚ ਇੱਛਾਵਾਂ ਲੈ ਕੇ ਕੋਈ ਵਾਹਿਗੁਰੂ ਪਰਮਾਤਮਾ ਦੇ ਰਾਹ ਦੀ ਗੱਲ ਪੁੱਛਣ ਦੇ ਲਈ ਕਬੀਰ ਸਾਹਿਬ ਜੀ ਦੇ ਕੋਲ ਆਏ, ਭੇਟਾਵਾਂ ਲੈ ਕੇ, ਪਦਾਰਥ ਲੈ ਕੇ ਸਤਿਕਾਰ ਵਜੋਂ, ਤੇ ਉਹ ਰਸਤੇ ਵਿੱਚ ਹੀ ਚੋਰਾਂ ਨੇ ਉਹਨਾਂ ਦੇ ਕੋਲੋਂ ਪਦਾਰਥ ਲੁੱਟ ਲਏ। ਤੇ ਜਦੋਂ ਖੋਹ ਲਏ, ਕਬੀਰ ਸਾਹਿਬ ਕੋਲ ਆ ਕੇ ਕਹਿਣ ਲੱਗੇ, ਕਬੀਰ ਜੀ ਸਾਡੇ ਨਾਲ ਤੇ ਲੁੱਟ ਖੋਹ ਹੋ ਗਈ ਹੈ, ਸਾਡੇ ਨਾਲ ਤੇ ਬੜਾ ਮਾੜਾ ਹੋ ਗਿਆ। ਕਬੀਰ ਜੀ ਕਹਿੰਦੇ ਭਾਈ ਕੀ ਹੋਇਆ? ਕਹਿੰਦੇ ਜੀ ਅਸੀਂ ਤੁਹਾਡੇ ਵਾਸਤੇ ਬੜੇ ਪਦਾਰਥ ਲੈ ਕੇ ਆਏ ਸਾਂ, ਹੋਰ ਸਾਡੇ ਜਿਹੜੇ ਪਦਾਰਥ ਸੀ ਉਹ ਰਾਹ ਦੇ ਵਿੱਚੋਂ ਸੰਤਾਂ ਨੇ ਲੁੱਟ ਲਏ। ਕਬੀਰ ਸਾਹਿਬ ਬੜੇ ਹੈਰਾਨ ਹੋ ਗਏ, ਕਹਿੰਦੇ ਨਹੀਂ ਭਾਈ ਸੰਤ ਨਹੀਂ ਹੋ ਸਕਦੇ। ਕਹਿੰਦੇ ਨਹੀਂ ਕਬੀਰ ਜੀ, ਉਹਨਾਂ ਦੀਆਂ ਨਿਸ਼ਾਨੀਆਂ ਦੱਸ ਦਿਓ। ਜਗਿਆਸੂ ਕਹਿੰਦੇ ਗਲੀਂ ਜਿਨ੍ਹਾਂ ਜਪ ਮਾਲੀਆਂ, ਕਹਿੰਦੇ ਜੀ ਉਹਨਾਂ ਦੇ ਗਲ 'ਚ ਮਾਲਾ ਵੀ ਪਹਿਨੀ ਸੀ ਤੇ ਉਹਨਾਂ ਦੇ ਹੱਥ ਵਿੱਚ ਇਸ ਪ੍ਰਕਾਰ ਦੇ ਨਾਲ ਜਿਹੜੇ ਲੋਟੇ ਫੜੇ ਹੋਏ ਸਨ, ਗੜਵੇ ਵੀ ਫੜੇ ਹੋਏ ਸਨ। ਤੇ ਫਿਰ ਕਹਿਣ ਲੱਗੇ ਕਬੀਰ ਸਾਹਿਬ ਜੀ ਫਿਰ ਉਹ ਸੰਤ ਹੀ ਹੋਏ, ਉਹ ਸਾਧੂ ਹੀ ਹੋਏ। ਪਰ ਕਬੀਰ ਸਾਹਿਬ ਕਹਿਣ ਲੱਗੇ ਨਹੀਂ ਭਾਈ, ਜ਼ਰੂਰੀ ਨਹੀਂ ਹੁੰਦਾ ਜਿਨ੍ਹਾਂ ਦੇ ਗਲ ਵਿੱਚ ਮਾਲਾ ਪਹਿਨੀਆਂ ਹੋਣ ਜਾਂ ਜਿਨ੍ਹਾਂ ਦੇ ਹੱਥ ਵਿੱਚ ਲੋਟੇ ਫੜੇ ਹੋਣ, ਚਿੱਟੇ ਕੱਪੜੇ ਪਾਏ ਹੋਣ, ਉਹ ਸਾਰੇ ਸੰਤ ਹੀ ਹੁੰਦੇ, ਸਾਰੇ ਸਾਧ ਹੀ ਹੁੰਦੇ। ਫਿਰ ਕਹਿੰਦੇ ਕਬੀਰ ਜੀ ਕਿਵੇਂ? ਕਬੀਰ ਸਾਹਿਬ ਕਹਿੰਦੇ ਉਹਦੇ ਭਾਈ ਬਨਾਰਸ ਦੇ ਮੰਨੇ ਪਰਮੰਨੇ ਠੱਗ ਨੇ ਜਿਹੜੇ ਸੰਤਾਂ ਵਾਲਾ ਬਾਣਾ ਪਾ ਕੇ ਲੁੱਟਦੇ ਆ। ਕਬੀਰ ਜੀ ਨੇ ਉਹਨਾਂ ਦੇ ਬਾਬਤ ਕਿਹਾ ਜਿਹੜੇ ਉਹ ਚੋਰਾਂ ਨੇ, ਠੱਗਾਂ ਨੇ ਸੰਤਾਂ ਦਾ ਬਾਣਾ ਪਹਿਨਿਆ ਸੀ ਤੇ ਉਹਨਾਂ ਲੋਕਾਂ ਨੂੰ ਲੁੱਟਦੇ ਸਨ, ਠੱਗਦੇ ਸਨ। ਕਬੀਰ ਸਾਹਿਬ ਕਹਿੰਦੇ ਉਹ ਜਿਨ੍ਹਾਂ ਨੇ ਉਸ ਸਮੇਂ ਮਾਲਾ ਪਹਿਨੀ ਸੀ, ਉਹ ਭਾਈ ਉਹ ਤੇ ਸਾਧ ਨਹੀਂ, ਉਹ ਤੇ ਠੱਗ ਨੇ, ਉਹ ਤੇ ਮਾਲਾ ਪਹਿਨ ਕੇ ਦਿਖਾਵਾ ਕਰਦੇ ਆ, ਭੇਖ ਧਾਰਿਆ ਹੈ ਤੇ ਉਹ ਚੋਰ ਹੀ ਨੇ। ਕਹਿੰਦੇ ਕਬੀਰ ਜੀ ਸਾਧੂਆਂ ਸੰਤਾਂ ਦੀਆਂ ਨਿਸ਼ਾਨੀਆਂ ਹੁੰਦੀਆਂ, ਤੁਸੀਂ ਦੱਸਦੇ, ਮਹਾਤਮਾ ਦੱਸਦੇ, ਨਿਸ਼ਾਨੀ ਕੀ ਹੁੰਦੀ ਹੈ? ਕਹਿੰਦੇ ਉਹ ਪ੍ਰਮਾਤਮਾ ਦਾ ਨਾਮ ਜਪਦੇ ਆ। ਕਹਿੰਦੇ ਜੀ ਅਸੀਂ ਜਿਨ੍ਹਾਂ ਨੂੰ ਵੇਖ ਕੇ ਆਏ ਆ, ਜਿਨ੍ਹਾਂ ਸਾਨੂੰ ਲੁੱਟਿਆ ਹੈ, ਉਹ ਵੀ ਪ੍ਰਮਾਤਮਾ ਵਾਹਿਗੁਰੂ ਦਾ ਨਾਮ ਜਪਦੇ ਸਨ, ਉਹ ਵੀ ਸਿਮਰਨ ਕਰਦੇ ਸਨ। ਕਬੀਰ ਜੀ ਕਹਿਣ ਲੱਗੇ ਕੀ ਜਪਦੇ ਸੀ? ਕਹਿੰਦੇ ਕਬੀਰ ਸਾਹਿਬ ਜੀ ਉਹ ਜਪਦੇ ਸਨ ਨਰਾਇਣ ਨਰਾਇਣ।
ਨਰਾਇਣ ਨਰਾਇਣ ਦਾ ਜਾਪ ਕਰਦੇ ਸੀ। ਕਬੀਰ ਸਾਹਿਬ ਕਹਿਣ ਲੱਗੇ, ਹੋਰ ਕੀ ਜਾਪ ਕਰਦੇ ਸੀ ਭਾਈ? ਕਬੀਰ ਜੀ, ਉਹ ਤੇ ਦਮੋਦਰ ਦਮੋਦਰ ਵੀ ਜਪਦੇ ਸਨ, ਇਹ ਵੀ ਪ੍ਰਮਾਤਮਾ ਦਾ ਨਾਮ ਹੈ। ਕਹਿੰਦੇ ਹੋਰ? ਕਹਿੰਦੇ ਚਾਰ ਨਾਮ ਪ੍ਰਮਾਤਮਾ ਦੇ ਜਪਦੇ ਸਨ, ਨਰਾਇਣ, ਦਮੋਦਰ, ਬਰਿੰਦਾਬਨ ਤੇ ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ, ਇਦਾਂ ਜਪ ਰਹੇ ਸੀ। ਕਬੀਰ ਜੀ ਕਹਿੰਦੇ, ਭਾਈ ਉਹ ਨਾਮ ਨਹੀਂ ਜਪਦੇ ਸਨ। ਜਿਵੇਂ ਆਪਾਂ ਅੱਜ ਦੀ ਭਾਸ਼ਾ 'ਚ ਕਹਿ ਦਈਏ, ਉਹ ਤਾਂ ਉਹਨਾਂ ਦੇ ਕੋਡ ਵਰਡ ਨੇ, ਉਹ ਤਾਂ ਉਹਨਾਂ ਦੀਆਂ ਗੁਪਤ ਗੁੱਝੀਆਂ ਗੱਲਾਂ ਨੇ। ਕਹਿੰਦੇ ਕਬੀਰ ਜੀ ਕਿਵੇਂ? ਕਬੀਰ ਸਾਹਿਬ ਕਹਿਣ ਲੱਗੇ, ਉਹ ਕਹਿੰਦੇ ਸੀ ਨਰਾਇਣ ਨਰਾਇਣ। ਉਹ ਨਰਾਇਣ ਪ੍ਰਮਾਤਮਾ ਦਾ ਨਾਮ ਨਹੀਂ ਜਪਦੇ ਸਨ, ਉਹ ਨਰ ਆਇਣ ਨਰ ਆਇਣ ਕਹਿੰਦੇ ਸਨ, ਭਾਈ ਮਨੁੱਖ ਆ ਗਏ ਨੇ। ਆਪਣੇ ਨਾਲ ਦਿਆਂ ਨੂੰ ਸੰਬੋਧਨ ਕਰਦੇ ਸਨ, ਉਹਨਾਂ ਨੂੰ ਦੱਸਦੇ ਸਨ, ਬੰਦੇ ਆ ਗਏ ਨੇ, ਨਰ ਮਨੁੱਖ ਆ ਗਏ ਨੇ, ਹੁਸ਼ਿਆਰ ਹੋ ਜਾਓ। ਕਹਿੰਦੇ ਉਹ ਦਮੋਦਰ ਦਮੋਦਰ ਜਪਦੇ ਸੀ। ਕਹਿੰਦੇ ਉਸ ਕਹਿੰਦੇ ਸਨ ਦਮ ਉਦਰ, ਦਮ ਤੋਂ ਭਾਵ ਹੁੰਦੀ ਮਾਇਆ, ਧਨ ਪਦਾਰਥ, ਉਦਰ ਤੋਂ ਭਾਵ ਹੈ ਢਿੱਡ। ਕਬੀਰ ਜੀ ਕਹਿਣ ਲੱਗੇ, ਉਹ ਕਹਿੰਦੇ ਸਨ ਭਾਈ ਬੰਦੇ ਆ ਗਏ ਸਾਹਮਣੇ, ਉਹਨਾਂ ਦੇ ਪੇਟ ਦੇ ਨਾਲ ਮਾਇਆ ਦੀਆਂ ਗੁਥਲੀਆਂ ਬੰਨੀਆਂ ਹੋਈਆਂ। ਕਬੀਰ ਸਾਹਿਬ ਹੋਰ ਨਾਮ ਜਪਦੇ ਸੀ ਜਿਹੜਾ ਹੋਰ ਜਾਪ ਕਰਦੇ ਸਨ, ਉਹ ਕਹਿੰਦੇ ਸਨ ਬਰਿੰਦਾਬਨ ਬਰਿੰਦਾਬਨ। ਉਹ ਕਹਿੰਦੇ ਸਨ ਬਰਿੰਦਾਬਨ ਤੋਂ ਭਾਵ ਹੈ ਸੰਘਣਾ ਜੰਗਲ। ਉਹ ਇਦਾਂ ਕਹਿੰਦੇ ਸਨ ਕਿ ਸੰਘਣੇ ਜੰਗਲ 'ਚ ਇਹਨਾਂ ਨੂੰ ਲੈ ਜਾਓ। ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ ਤੋਂ ਭਾਵ ਸੀ, ਹਰੇ ਤੋਂ ਨਾਮ ਭਾਵ ਹੁੰਦਾ ਹੈ ਕਿਸੇ ਤੋਂ ਕੋਈ ਚੀਜ਼ ਚੁਰਾ ਲੈਣੀ, ਹਰ ਲੈਣੀ, ਖੋਹ ਲੈਣੀ। ਕ੍ਰਿਸ਼ਨ ਤੋਂ ਭਾਵ ਹੁੰਦਾ ਹੈ ਕਾਲਾ, ਕਿਉਂਕਿ ਵਿਦਵਾਨਾਂ ਇਹ ਅਰਥ ਕੱਢੇ ਨੇ, ਕ੍ਰਿਸ਼ਨ ਜੀ ਦਾ ਰੰਗ ਸਾਵਲਾ ਸੀ, ਥੋੜਾ ਕਾਲਾ ਸੀ, ਤੇ ਕ੍ਰਿਸ਼ਨ ਤੋਂ ਭਾਵ ਹੈ ਕਾਲਾ। ਕਹਿੰਦੇ ਉਹ ਕਹਿੰਦੇ ਸਨ ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ, ਹਨੇਰੀ ਰਾਤ ਦੇ ਵਿੱਚ ਅਸੀਂ ਇਹਨਾਂ ਤੋਂ ਸਭ ਕੁਝ ਲੁੱਟ ਲਵਾਂਗੇ, ਹਰੇ ਨਾਸ਼ ਖੋਹ ਲਵਾਂਗੇ। ਇਦਾਂ ਕਬੀਰ ਜੀ ਨੇ ਉਹਨਾਂ ਦੇ ਬਾਬਤ ਦੇ ਸ਼ਲੋਕ ਉਚਾਰਿਆ ਜਿਹੜੇ ਬਨਾਰਸ ਦੇ ਉਸ ਸਮੇਂ ਠੱਗ ਸਨ। ਕਬੀਰ ਜੀ ਕਹਿੰਦੇ ਭਾਈ ਉਹਨਾਂ ਮਾਲਾ ਪਹਿਨੀਆਂ, ਚਿੱਟੇ ਬਸਤਰ ਪਹਿਨੇ, ਹੱਥ 'ਚ ਲੋਟੇ ਫੜੇ, ਉਹ ਸੰਤ ਨਹੀਂ, ਉਹ ਤੇ ਠੱਗ ਹਨ। ਪਰ ਅੱਜ ਸਾਡੇ ਪ੍ਰਚਾਰਕ ਜਿਹਦੇ ਹੱਥ 'ਚ ਮਾਲਾ ਪਹਿਨੀ ਹੋਵੇ, ਜਿਹਦੇ ਚਿੱਟਾ ਚੋਲਾ ਪਾਇਆ ਹੋਵੇ, ਕਹਿੰਦੇ ਠੱਗ ਹੀ ਨੇ। ਇੱਕੋ ਲੜੀ ਵਿੱਚ ਨਾ ਸਾਰਿਆਂ ਨੂੰ ਪਰੋਇਆ ਕਰੋ।